ਲਓ ਜੀ, ਝੋਟੀਆਂ ਕਰਨ ਲੱਗੇ ਆ ਜੀ ਲੋਡ। ਤਰੀਕ ਆ ਅੱਜ, ਕੈ ਤਰੀਕ ਹੋ ਗਈ ਵੀ ਅੱਜ? 24, 24/11/2025। ਦੇਖੋ ਜੀ, ਐਨ ਹਜੇ ਟਾਈਮ ਕਿਹੜਾ ਹੋਇਆ, ਝੋਟੀਆਂ ਬਣ ਵੀ ਗਈਆਂ। 15 ਲੀਟਰ ਇੱਥੋਂ ਆਪਾਂ ਚੋ ਕੇ ਲਈ ਆ ਜੀ ਇਹ। ਲਓ ਜੀ ਮਿੱਤਰੋ, ਆ ਚੱਲੀ ਆ ਜੀ ਦੂਜੀ ਝੋਟੀ, ਇੱਕ ਪਹਿਲਾਂ ਚਾੜਤੀ ਤੇ ਇਹ ਚੱਲੀ। ਆਹ ਹੋ ਗਈ ਜੀ ਤੀਜੀ, ਚੌਥੀ, ਪੰਜਵੀਂ, ਛੇਵੀਂ, ਸੱਤਵੀਂ। ਸੱਤ ਝੋਟੀਆਂ ਇਹ ਨੇ ਤੇ ਦੋ ਉਧਰ ਉਹ ਖੜੀਆਂ ਨੇ। ਨੌ ਝੋਟੀਆਂ ਅੱਜ ਆਉਣਗੀਆਂ ਜੀ, ਦੋ ਲਿਆਵਾਂਗੇ ਕੱਲ ਨੂੰ। ਲਓ ਜੀ ਮਿੱਤਰੋ, ਇਹ ਚੱਲੀ ਜੀ ਤੀਜਾ ਨੰਬਰ ਝੋਟੀ। ਲਓ ਜੀ, ਆਹ ਝੋਟੀ ਮਿੱਤਰੋ ਆਪਾਂ ਗੱਭਣ ਪਾਈ ਆ ਇੱਕ। ਇਹ 10 ਤਾਜ਼ੀਆਂ ਸੂਈਆਂ ਹੋਈਆਂ ਨੇ ਜਮਾਂ, 2-2 3-3 ਦਿਨ ਦੀ। ਇਹ 11ਵੀਂ ਗੱਭਣ ਪਾਈ ਆ, 2 ਤਰੀਕ ਦਾ ਵਿਆਂਤ ਆ ਇਹਦਾ। ਲਓ ਜੀ ਮਿੱਤਰੋ, ਇਹ ਚੱਲੀ, ਇਹ ਵੀ ਮੰਨ ਲਓ ਅੱਜ ਤੀਜਾ ਦਿਨ ਆ ਸੂਈ ਨੂੰ। ਇਹ ਜਮਾਂ ਹੌਲੀਆਂ ਕਰੀਆਂ ਹੋਈਆਂ ਨੇ, ਹਜੇ ਬੌਲੀ 'ਚ ਨੇ ਜੀ ਤਕਰੀਬਨ ਇਹ ਝੋਟੀਆਂ। ਲਓ ਜੀ, ਇਹ ਵੀ ਅੱਜ ਚੌਥਾ ਪੰਜਵਾਂ ਦਿਨ, ਪਲੂਣ ਕੱਟੀ ਆ ਜੀ ਇਹ। ਕਈ ਵੀਰਾਂ ਦੇ ਫੋਨ ਆਉਂਦੇ ਸੀ ਵੀ ਵਿੱਚ ਪਲੂਣ ਲੈ ਕੇ ਆਇਓ।
ਕਰੋ ਪਹਿਲੇ ਸੈੱਟ।
ਲਓ ਜੀ ਮਿੱਤਰੋ, ਕਰਤੀਆਂ ਜੀ ਲੋਡ। ਇੱਕ ਝੋਟੀ ਰਹਿ ਗਈ, ਆਹ ਸੱਤਵੀਂ, ਇਹ ਵੀ ਪਾਵਾਂਗੇ ਹੁਣ। ਆਹ ਝੋਟੀ ਜੀ ਅੱਜ ਸਵੇਰੇ ਹੀ ਸੂਈ ਆ, ਦੂਜਾ ਸੂਆ। ਮੈਨੂੰ ਥੋੜਾ ਜਿਹਾ ਬੱਚਾ ਚੁੰਘਾਤਾ ਤੇ ਭੁਰਾ ਹੌਲੀ ਵੀ ਕਰਤੀ, ਸੌਖੀ ਰਹੂ ਜਾਣ ਨੂੰ। ਆਹ ਝੋਟੀ ਆ ਜੀ ਜਿਹਦੀ ਆਪਾਂ ਵੀਡੀਓ ਪਾਈ ਆ 20 ਲੀਟਰ ਪੂਰੇ। ਅੱਜ 13ਵਾਂ 14ਵਾਂ ਦਿਨ ਆ। 20 ਲੀਟਰ ਆਪਾਂ ਦੋ ਡੰਗ ਚਵਾ ਕੇ ਦਵਾਂਗੇ। ਇੱਕ ਅੱਧਾ ਦਿਨ ਆ ਕੇ ਸੈੱਟ ਕਰਨ ਤੋਂ ਬਾਅਦ ਤਿੰਨ ਚਾਰ ਡੰਗ ਚਵਾ ਕੇ ਆਪਾਂ ਦੇਣੀ ਹੈ ਜੀ ਪੂਰੇ 20 ਲੀਟਰ ਦੇ ਵਿੱਚ। ਛੇ ਦੰਦ ਆ, ਕੰਨੀਆਂ ਹਜੇ ਕੱਢਦੀ ਆ। ਇਹ ਆਪਾਂ ਪਿਕਅਪ 'ਚ ਤਾਂ ਹੀ ਪਾ ਲਈ ਵੀ ਸੌਖੀ ਜਾਊ ਇਹਦੇ ਨਾਲ। ਇੱਕ ਜਿਹੜੀ ਜਮਾਂ ਅੱਜ ਦੀ ਸੂਈ ਉਹ ਤੇ ਇੱਕ ਇਹ ਚੈੱਕ ਕਰ ਸਕਦੇ ਹੋ। ਇਹ 8 ਵਜੇ ਖਾਲੀ ਕਰੀ ਆ ਜੀ ਅੱਜ, 8, 8:30।
ਆ ਚੱਲੀ ਜੀ 20 ਕਿਲੋ ਵਾਲੀ ਰਾਣੀ।
ਚੱਲੀ ਜੀ ਚੱਲੀ 20 ਕਿਲੋ ਵਾਲੀ। ਸ਼ੇਅਰ ਵੀ ਕਰ ਦਿਓ ਜੀ, ਚੈਨਲ ਨੂੰ ਜਰੂਰ ਫੋਲੋ ਕਰ ਲਿਓ ਵੀਰੇ, ਨਾਲ ਦੀ ਨਾਲ ਤੁਹਾਡੇ ਕੋਲ ਅਪਡੇਟ ਆਈ ਚੱਲੂ। ਅੱਜ ਪਹੁੰਚ ਜਾਂਗੇ punjab 24/12/2025।